ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਤੇ ਮਿੱਤਰੋ, ਤੁਹਾਡੇ ਵਾਸਤੇ ਟੌਪ ਕੁਆਲਿਟੀ ਦੀ ਪੂਰੀ ਵਿੱਢ ਬਾਡੀ ਮਜ਼ਬੂਤ ਦੀ ਮੁਰਾ ਨਸਲ ਦੀ ਬੂਰੀ ਮੈਂਸ ਲੈ ਕੇ ਆਇਆ ਮਿੱਤਰੋ। ਤੁਸੀਂ ਦੇਖੋ, ਕਰੋ ਚੈੱਕ, ਵਿੱਢ ਬਾਡੀ ਪੂਰੀ ਮਤ ਹਵਾਨਾ ਦੇਖੋ ਲੱਗਿਆ ਤੇ ਸਿੰਗਾਂ ਸੁੰਗਾਂ ਦੀ ਪੂਰੀ ਖੁੱਲੇ ਸਿੰਗਾਂ ਦੀ ਆ। ਤੇ ਮਿੱਤਰੋ, ਮੰਜਾ ਡਾਲੂ ਚਾਹੇ, ਪੂਰੀ ਵਿੱਢ ਬਾਡੀ ਦੀ ਮਜ਼ਬੂਤ ਤੇ ਹਵਾਨਾ ਦੇਖੋ ਲੱਗਿਆ। ਤੀਜੇ ਸੂਏ ਦੁੱਧ ਮਿੱਤਰੋ ਬਾਈ ਕਹਿੰਦੇ 15 ਲੀਟਰ ਚੋਇਆ ਹੋਇਆ ਤੇ ਚੌਥੇ ਸੂਏ ਸੂਣ ਦੇ 8 ਦਿਨ ਬਾਕੀ, 8 ਦਿਨ ਲੈ ਜੂਗੀ। ਪਿੰਡ ਬਾਈ ਹੋਰਾਂ ਦਾ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਚ ਪੈਂਦਾ। ਤੇ ਡਿਮਾਂਡ ਬਾਈ ਹੋਰੇ 1,60,000 ਰੁਪਇਆ ਕਰਦੇ ਆ। ਬਾਈ ਹੋਰਾਂ ਦਾ ਨੰਬਰ ਵੀ ਆਪਾਂ ਦੇਵਾਂਗੇ, ਸਕਰੀਨ ਤੇ ਲਾਵਾਂਗੇ, ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਮੱਝ ਬਾਰੇ ਡਿਟੇਲ ਲੈ ਸਕਦੇ ਹੋ। ਤੀਜੇ ਸੂਏ ਬਾਈ ਕਹਿੰਦੇ 15 ਲੀਟਰ ਚੋਇਆ ਹੋਇਆ, 8 ਦਿਨ ਬਾਕੀ ਆ ਚੌਥੇ ਸੂਏ ਸੂਣ ਦੇ। ਮੁੱਲ 1,60,000 ਤੇ ਬਾਈ ਹੋਰਾਂ ਨੰਬਰ ਸਕਰੀਨ ਤੇ ਚੱਲੀ ਜਾਂਦਾ ਮਿੱਤਰੋ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਫੇਸਬੁੱਕ ਪੇਜ ਨੂੰ ਫੋਲੋ ਕਰੋ। ਧੰਨਵਾਦ ਜੀ।